ਕਈ ਸਾਲਾਂ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਬਹੁਤ ਕੂੜ ਪ੍ਰਚਾਰ ਚੱਲ ਰਿਹਾ ਸੀ। ਕੁਝ ਲੋਕਾਂ ਨੇ ਜੋ ਪਾਰਟੀ ਤੋਂ ਬਾਗੀ ਹੋ ਕੇ ਸ਼੍ਰੀ ਅਕਾਲ ਤਖਤ ਸਾਹਿਬ ਇੱਕ ਐਪਲੀਕੇਸ਼ਨ ਦਿੱਤੀ ਤੇ ਸਿੰਘ ਸਾਹਿਬ ਨੇ ਉਹਦਾ ਸਪਸ਼ਟੀਕਰਨ ਦਾਸ ਤੋਂ ਮੰਗਿਆ ਤੇ ਮੈਂ ਉਸ ਸਪਸ਼ਟੀਕਰਨ
ਭਾਈ, ਮਾਈਕ ਨਹੀਂ ਆ ਰਿਹਾ। ਯਾਰ, ਕੌਣ ਹੈ ਯਾਰ?
ਸਾਰਾ ਕੁਛ ਹੀ ਜੋ ਕਿਹਾ ਸੀ ਜਾਂ ਸਾਡੇ ਖਿਲਾਫ ਝੂਠ ਬੋਲੇ ਸੀ, ਮੈਂ ਸਾਰਾ ਕੁਛ ਹੀ ਪ੍ਰਧਾਨ ਹੋਣ ਦੇ ਨਾਤੇ, ਮੁਖੀ ਹੋਣ ਦੇ ਨਾਤੇ ਸ਼੍ਰੋਮਣੀ ਅਕਾਲੀ ਦਲ ਆਪਣੇ ਝੋਲੀ ਪਾ ਲਿਆ ਸੀ। ਸ਼੍ਰੋਮਣੀ ਅਕਾਲੀ ਦਲ ਵਾਸਤੇ, ਹਰ ਸਿੱਖ ਵਾਸਤੇ ਸ਼੍ਰੀ ਅਕਾਲ ਤਖਤ ਸਾਹਿਬ ਸੁਪਰੀਮ ਅਥਾਰਟੀ ਹੈ ਤੇ ਹਰ ਸਿੱਖ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦਾ ਕੋਈ ਵੀ ਆਦੇਸ਼ ਹੋਏ, ਉਹ ਮੰਨਣਾ ਵੀ ਚਾਹੀਦਾ ਹੈ। ਆਹੀ ਕਾਰਨ ਹੈ ਕਿ ਅੱਜ ਆਪਣੀ ਕੌਮ ਤਕੜੀ ਹੈ, ਕਿਉਂਕਿ ਆਪਣੇ ਇੱਕ ਸੁਪਰੀਮ ਅਥਾਰਟੀ ਹੈ।
ਆ ਵੇ ਯਾਰ।
ਅਕਾਲ ਤਖਤ ਸਾਹਿਬ ਤਰਫੋਂ ਸਿੰਘ ਸਾਹਿਬ ਨੇ ਦਾਸ ਨੂੰ ਤਨਖਾਹੀਆ ਡਿਕਲੇਅਰ ਕੀਤਾ। ਮੈਂ ਅਗਲੇ ਦਿਨ ਹੀ
ਯਾਰ, ਮੈਂ
ਇੱਥੇ ਦਾਸ ਪਹੁੰਚ ਗਿਆ ਸ਼੍ਰੀ ਅਕਾਲ ਤਖਤ ਸਾਹਿਬ ਆਦੇਸ਼ ਲੈਣ ਵਾਸਤੇ। ਜੋ ਸੇਵਾ, ਜੋ ਹੁਕਮ ਸ਼੍ਰੀ ਅਕਾਲ ਤਖਤ ਸਾਹਿਬ ਕਰਨਗੇ, as a Sikh, as Akali Dal, ਮੇਰੇ ਵਾਸਤੇ ਪ੍ਰਵਾਨ ਹੈ। ਪਰ ਮੈਂ ਅੱਜ ਬੇਨਤੀ ਕਰਨ ਵਾਸਤੇ ਆਇਆ ਕਿ ਤਕਰੀਬਨ 2.5 ਮਹੀਨਿਆਂ ਤੋਂ ਵੱਧ ਹੋ ਗਿਆ ਸਮਾਂ, ਹਲੇ ਤੱਕ ਜੋ ਆਦੇਸ਼ ਕੀਤਾ ਗਿਆ ਸੀ ਕਿ ਤਨਖਾਹ ਲਾਈ ਜਾਏਗੀ, ਹਲੇ ਤੱਕ ਕੁਝ ਉਹਦੇ ਬਾਰੇ ਸੰਬੰਧ ਵਿੱਚ ਕੋਈ ਗੱਲ ਹੋਈ ਨਹੀਂ। ਮੈਂ ਤਾਂ ਸਿੰਘ ਸਾਹਿਬ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਨ ਵਾਸਤੇ ਆਇਆ ਕਿ ਜੋ ਹੁਕਮ ਦੇਣਗੇ, ਅਸੀਂ ਉਹ ਹੁਕਮ ਦੀ ਪਾਲਣਾ ਕਰਾਂਗੇ, ਕਿਉਂਕਿ ਕਈ ਜ਼ਿੰਮੇਵਾਰੀਆਂ ਪਰਸਨਲ ਵੀ ਹੁੰਦੀਆਂ। ਪਿਛਲੇ 2.5 ਸਾਲਾਂ, 2.5 ਮਹੀਨਿਆਂ ਤੋਂ ਮੈਂ ਭਾਵੇਂ ਪੋਲੀਟੀਕਲ ਸਪੇਸ ਹੈ, ਭਾਵੇਂ ਪਰਸਨਲ ਹੈ, ਮੈਂ ਸਿੰਘ ਸਾਹਿਬ ਨੇ ਕਿਉਂਕਿ ਆਦੇਸ਼ ਦਿੱਤੇ ਸੀ, ਉਹਦੀ ਪਾਲਣਾ ਕੀਤੀ। ਤੇ ਮੈਂ ਆਹੀ ਬੇਨਤੀ ਕਰਨਾ ਚਾਹੁੰਦਾ ਕਿ ਸਿੰਘ ਸਾਹਿਬ ਜੋ ਹੁਕਮ ਕਰਨਾ ਹੈ, ਜੋ ਆਦੇਸ਼ ਦੇਣਗੇ, ਮੰਨੂਗਾ। ਪਰ ਕਿਉਂਕਿ ਸਮਾਂ ਬਹੁਤ ਹੋ ਗਿਆ, ਮੈਂ ਬੇਨਤੀ ਕਰਨਾ ਹੈ ਕਿ ਜਲਦੀ ਤੋਂ ਜਲਦੀ ਜੇ ਹੋ ਜਾਏ ਤੇ ਬਹੁਤ ਚੰਗਾ ਹੋਊਗਾ।
ਇਹੀ ਕਾਰਨ ਹੈ ਕਿ ਤੁਸੀਂ
ਬਾਕੀ ਚੀਮਾ ਸਾਹਿਬ ਗੱਲ ਕਰਨਗੇ।
ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਰਿਹਾ ਤੇ ਸਮਰਪਿਤ ਰਹੇਗਾ।
ਥੋੜਾ ਪਿੱਛੇ ਹੋ ਯਾਰ, ਤੁਸੀਂ ਆਪਣਾ ਮਾਈਕ ਦੇਖੋ। ਅਮਿਤ ਭਾਜੀ, ਬਾਹਰ ਕੱਢੋ ਯਾਰ।
ਪ੍ਰਧਾਨ ਸਾਹਿਬ ਨੇ ਵੀ ਤੁਹਾਨੂੰ ਬਰੀਫ ਕੀਤਾ, ਜਦੋਂ ਪਹਿਲਾਂ ਵੀ ਉਹਨਾਂ ਨੂੰ ਤਨਖਾਹੀਆ ਡਿਕਲੇਅਰ ਕੀਤਾ ਗਿਆ ਸੀ, ਉਹ ਬੜੀ ਨਮਰਤਾ ਦੇ ਨਾਲ 31 ਅਗਸਤ ਨੂੰ ਇੱਥੇ ਸਕੱਤਰੇਤ ਦੇ ਵਿੱਚ ਹਾਜ਼ਰ ਹੋ ਕੇ ਤੇ ਲਿਖਤੀ ਤੌਰ ਦੇ ਉੱਤੇ ਉਹਨਾਂ ਨੇ ਬੇਨਤੀ ਜਥੇਦਾਰ ਸਾਹਿਬ ਨੂੰ ਕੀਤੀ ਸੀ ਕਿ ਸਿੰਘ ਸਾਹਿਬਾਨ ਦੀ ਮੀਟਿੰਗ ਬੁਲਾਈ ਜਾਵੇ।
ਉਹ ਯਾਰ, ਆਪਣਾ
ਉਸ ਤੋਂ ਬਾਅਦ ਪਾਰਟੀ ਦੇ ਕਈ ਵਫਦ ਵੀ ਅਸੀਂ ਮਿਲ ਕੇ
ਮੇਰਾ ਮਾਈਕ ਕਿੱਥੇ ਆ? ਮੇਰਾ ਮਾਈਕ ਕਿੱਥੇ ਆ?
ਤੇ ਸਿੰਘ ਸਾਹਿਬ ਨੂੰ ਬੇਨਤੀ ਕਰਕੇ ਜਾ ਚੁੱਕੇ ਹਾਂ। ਅੱਜ ਵੀ ਫੇਰ ਆਪਣੀ ਜੋਦੜੀ ਲੈ ਕੇ ਲਿਖਤੀ ਰੂਪ ਦੇ ਵਿੱਚ ਇੱਕ ਪੱਤਰ ਉਹਦੀਆਂ ਜਿਹੜੀਆਂ ਅਸੀਂ ਸਬਮਿਟ ਕਰ ਦਿੱਤਾ।
ਕਿੰਨਾ ਫੇਸ ਕਵਰ ਕੀਤਾ ਅੰਮ੍ਰਿਤ ਯਾਰ?
ਉਹਦੇ ਵਿੱਚ ਵੀ ਅਸੀਂ ਦੁਬਾਰਾ ਆਪਣੀ ਵਚਨਬੱਧਤਾ ਵੀ ਦੁਹਰਾਈ ਆ। ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ, ਨਾਲ ਜਿਹੜੀਆਂ ਮਜਬੂਰੀਆਂ ਨੇ, ਜੋ ਪੰਥਕ ਚੁਣੌਤੀਆਂ ਨੇ ਇਸ ਵੇਲੇ ਸਾਹਮਣੇ, ਜੋ ਪੰਜਾਬ ਨੂੰ ਦਰਪੇਸ਼ ਚੁਣੌਤੀਆਂ ਨੇ, ਉਹਦੇ ਨਾਲ ਜਿਹੜੀ ਪੰਜਾਬੀਆਂ ਦੀ ਤੇ ਜਿਹੜੀ ਪੰਥ ਦੀ ਨੁਮਾਇੰਦਾ ਜਮਾਤ ਹੈ ਸ਼੍ਰੋਮਣੀ ਅਕਾਲੀ ਦਲ, ਉਹਦੇ ਕਾਰਜ ਦੇ ਉੱਤੇ ਜਿਹੜਾ ਅਸਰ ਪੈ ਰਿਹਾ, ਇਹ ਸਾਰਾ ਕੁਝ ਅਸੀਂ ਮਨ ਦੀ ਭਾਵਨਾ ਜਿਹੜੀ ਆ ਉਹ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਲਿਖਤੀ ਤੌਰ ਤੇ ਜਥੇਦਾਰ ਸਾਹਿਬ ਨੂੰ ਅੱਜ ਫੇਰ ਸਕੱਤਰ ਸਾਹਿਬ ਤੇ ਪੇਸ਼ ਹੋ ਕੇ ਤੇ ਆਪ ਦਿੱਤੀ ਹੈ।
ਇਹ ਲਿਖਤੀ ਰੂਪ ਚ ਅਪੀਲ ਕੀਤੀ ਹੈ ਜੀ?
ਸਾਡੀ ਬੇਨਤੀ ਇਹ ਹੈ, ਸਾਰਾ ਉਹਦੇ 'ਚ ਵਿਸਤਾਰ ਦਿੱਤਾ ਸ਼ੁਰੂ ਤੋਂ ਲੈ ਕੇ ਜਦੋਂ ਸ਼ਿਕਾਇਤ ਉਹਨਾਂ ਲੋਕਾਂ ਵੱਲੋਂ ਜਿਹੜੇ ਸਾਡੇ ਭਰਾ ਬਾਗੀ ਹੋ ਕੇ ਪਾਰਟੀ ਤੋਂ ਤੇ ਇੱਕ ਰਾਜਨੀਤੀ ਤੋਂ ਪ੍ਰੇਰਿਤ ਜਿਹੜਾ ਕਈ ਦਹਾਕਿਆਂ ਤੋਂ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਇੱਕ ਪਰਸੈਪਸ਼ਨ ਬਣਾਉਣ ਦੀ ਕੋਸ਼ਿਸ਼ ਕੀਤੀ ਸੀ, ਉਹਦੇ ਤੇ ਆਧਾਰਿਤ ਹੀ ਉਹਨਾਂ ਦੀ ਸ਼ਿਕਾਇਤ ਹੈ। ਹਾਲਾਂਕਿ ਉਹ ਸਾਰੇ ਆਪ ਵੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਅਹੁਦਿਆਂ ਤੇ ਰਹੇ ਆ, ਸਰਕਾਰ ਦੇ ਵਿੱਚ ਵੀ ਮੰਤਰੀ ਸਭਾ ਰਹੇ ਆ। ਇਸ ਕਰਕੇ ਉਸ ਤੋਂ ਬਾਅਦ ਦੀਆਂ ਵੀ ਜੋ ਬੇਨਤੀਆਂ ਹੋਈਆਂ ਉਹ ਸਾਰਾ ਵਿਸਤਾਰ ਅੱਜ ਫੇਰ ਜ਼ਿਕਰ ਕਰਕੇ ਤੇ ਹੱਥ ਜੋੜ ਕੇ ਜੋਦੜੀ ਕਰਕੇ ਫੇਰ ਅੱਜ ਅਸੀਂ ਜਾ ਰਹੇ ਹਾਂ ਕਿ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਜਿਹੜੀ ਆ ਉਹ ਜਲਦੀ ਬੁਲਾ ਕੇ ਜੋ ਵੀ ਹੁਕਮ ਗੁਰਮਰਿਆਦਾ ਮੁਤਾਬਕ, ਕਿਉਂਕਿ ਹੁਕਮ ਤਖਤ ਦਾ ਹੋਣਾ ਔਰ ਗੁਰਮਰਿਆਦਾ ਮੁਤਾਬਕ ਪੰਥਕ ਰਹੁ ਰੀਤਾਂ ਦੇ ਮੁਤਾਬਕ ਜੋ ਵੀ ਸਿੰਘ ਸਾਹਿਬਾਨ ਠੀਕ ਸਮਝਣ, ਅਸੀਂ ਆਪਣੀ ਵਚਨਬੱਧਤਾ ਦੁਹਰਾਈ ਆ ਤੇ ਆਸ ਕਰਦੇ ਹਾਂ ਕਿ ਜਿਹੜੀ ਮੀਟਿੰਗ ਹੈ ਸਿੰਘ ਸਾਹਿਬ ਉਹ ਛੇਤੀ ਬੁਲਾਉਣ।
ਚੀਮਾ ਜੀ, ਰਾਜਨੀਤੀ
ਸਿੰਘ ਸਾਹਿਬ ਨਹੀਂ ਮਿਲੇ। ਅਸੀਂ ਉਹਨਾਂ ਦੇ ਦਫ਼ਤਰ ਦੇ ਵਿੱਚ, ਸਕੱਤਰੇਤ ਦੇ ਵਿੱਚ ਜਿਹੜੇ ਉਹਨਾਂ ਦੇ ਬਿਹਾਫ ਤੇ ਜਿਹੜੇ ਉਹਨਾਂ ਦੇ ਸਟਾਫ ਦੇ ਜਿਹੜਾ ਅਧਿਕਾਰੀ ਬੈਠੇ ਆ, ਉਹਨਾਂ ਨੂੰ ਨਮਰਤਾ ਨਾਲ ਦੇ ਦਿੱਤੀ ਹੈ, ਕਿਉਂਕਿ ਜਿਹੜੀ ਹੈ ਸਾਡਾ ਕੰਮ ਆਪਣੀ ਬੇਨਤੀ ਜਿਹੜਾ ਜਾਤੀ ਤੌਰ ਤੇ ਨਮਰਤਾ ਦੇ ਨਾਲ, ਹਲੀਮੀ ਦੇ ਨਾਲ, ਸਮਰਪਣ ਭਾਵਨਾ ਦੇ ਨਾਲ ਆਪ ਆ ਕੇ ਅਸੀਂ ਦੇਣੀ ਸੀ, ਇਸ ਕਰਕੇ ਦੇ ਦਿੱਤੀ। ਕੋਈ ਗੱਲ ਨਹੀਂ, ਸਿੰਘ ਸਾਹਿਬ ਦਾ ਜਿਹੜਾ ਸਕੱਤਰੇਤ ਆ।
ਜਿਵੇਂ ਸੁਨੀਲ ਜਾਖੜ ਵੱਲੋਂ ਵੀ ਕਿਹਾ ਗਿਆ ਸੀ, ਸੁਨੀਲ ਜਾਖੜ ਦਾ ਬਿਆਨ ਤੇ ਕੀ ਕਹੋਗੇ, ਜਿਹਨੇ ਕਿਹਾ ਸੀ ਅਕਾਲੀ ਦਲ ਦਾ ਜਿੰਦਾ ਰਹਿਣਾ ਜ਼ਰੂਰੀ ਹੈ, ਕੈਪਟਨ ਅਮਰਿੰਦਰ ਸਿੰਘ ਵੀ ਕਹਿ ਚੁੱਕੇ ਨੇ।
ਚਲੋ, ਇਹ ਤਾਂ ਸਾਰੀ ਦੁਨੀਆ ਹੀ ਕਹਿ ਰਹੀ ਹੈ ਕਿ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਹੈ ਔਰ ਪੰਜਾਬ ਵਾਸਤੇ, Punjabi ਵਾਸਤੇ, ਪੰਜਾਬੀਅਤ ਵਾਸਤੇ, ਸਿੱਖ ਪੰਥ ਵਾਸਤੇ ਜੋ ਦੇਣ ਹੈ ਸ਼੍ਰੋਮਣੀ ਅਕਾਲੀ ਦਲ ਦੀ, ਉਹ ਕੋਈ ਜਿੰਨਾ ਮਰਜ਼ੀ ਜ਼ੋਰ ਲਾ ਲਵੇ ਉਹਨੂੰ ਝੁਠਲਾਇਆ ਨਹੀਂ ਜਾ ਸਕਦਾ। ਚੰਗੀ ਗੱਲ ਅੱਜ ਸਾਰੇ ਯਾਦ ਕਰਨ ਲੱਗੇ ਆ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਸ਼ਾਨਾ ਮੱਤਾ ਇਤਿਹਾਸ ਹੈ ਇਸ ਕਰਕੇ ਅਸੀਂ ਜਿਹੜੀ ਹੈ ਤਾਂ ਹੀ ਬੇਨਤੀ ਕੀਤੀ ਹੈ ਸਿੰਘ ਸਾਹਿਬ ਨੂੰ ਕਿ ਹੁਣ 2.5 ਮਹੀਨੇ ਤੋਂ ਵੱਧ ਦਾ ਸਮਾਂ ਹੋ ਗਿਆ ਤੇ ਕਿਰਪਾ ਕਰੋ ਤੇ ਛੇਤੀ ਮੀਟਿੰਗ ਕਾਲ ਕਰਕੇ ਤੇ ਜਿਹੜਾ ਉਹ ਜਿਹੜੀ ਹੈ ਜੋ ਹੁਕਮ ਕਰਨਾ।
ਕੋਈ ਵੀ
ਤਾਂ ਤੁਸੀਂ ਸਾਰੇ ਦੇਖੋ ਸੀਨੀਅਰ ਜਰਨਲਿਸਟ ਹੋ, ਤੁਹਾਡੇ ਚੋਂ ਸਾਰੇ ਹਕੀਕਤ ਤੋਂ ਵਾਕਿਫ ਨੇ।
ਕੋਈ ਨਹੀਂ ਹੋਣਾ ਉਹਦੇ।
ਇਹ ਤਾਂ ਆਮ ਜਨਤਾ ਵੀ ਪੰਜਾਬ ਦੀ ਇਸ ਹਕੀਕਤ ਤੋਂ ਵਾਕਿਫ ਹੈ ਕਿ ਜਿਹੜੇ ਸਾਡੇ ਸਾਥੀ ਆਏ ਸੀ, ਉਹ ਬੜੇ ਵੱਡੇ ਆਨੰਦ ਸਰਕਾਰਾਂ ਦੇ ਵਿੱਚ, ਪਾਰਟੀ ਦੇ ਵਿੱਚ ਬੜੇ ਮਾਣ ਉਹਨਾਂ ਨੇ ਹਾਸਲ ਕੀਤੇ ਆ। ਇਸ ਕਰਕੇ ਹੁਣ ਕਿਉਂ ਆ ਗਏ ਜਦੋਂ ਕਿ ਇਸ ਵੇਲੇ ਪਾਰਟੀ ਆਪੋਜੀਸ਼ਨ 'ਚ ਹੈ, ਇਹ ਤਾਂ ਉਹਨਾਂ ਨੂੰ ਪੁੱਛੋ। ਪਰ ਇਸ ਤਰ੍ਹਾਂ ਦੀਆਂ ਰਾਜਨੀਤੀ ਜਿਸ ਤਰ੍ਹਾਂ ਦੀ ਉਹਨਾਂ ਨੇ ਕੀਤੀ ਹੈ, ਉਹਨਾਂ ਨੂੰ ਨਹੀਂ ਕਰਨੀ ਚਾਹੀਦੀ ਸੀ। ਪਰ ਕਿਉਂਕਿ ਮਸਲਾ ਸ਼੍ਰੀ ਅਕਾਲ ਤਖਤ ਸੇ ਆਇਆ, ਇਸ ਕਰਕੇ ਅਸੀਂ ਸਮਰਪਿਤ ਹੋ ਕੇ ਬਿਨਾਂ ਕਿਸੇ ਜਿਹੜੀ ਹੈ ਗੱਲ ਦੀ ਤਹਿ ਦੇ ਵਿੱਚ ਗਿਆ, ਜੋ ਗੁਰਸਿੱਖ ਦਾ ਫਰਜ਼ ਬਣਦਾ ਕਿ ਬਿਨਾਂ ਕਿਸੇ ਦਲੀਲ ਦੇ, ਬਿਨਾਂ ਕਿਸੇ ਤਰਕ ਦੇ ਇੱਕ ਜ਼ਿੰਮੇਵਾਰੀ ਆਪਣੀ ਝੋਲੀ 'ਚ ਪਾਈ ਹੈ। ਇਸ ਕਰਕੇ ਅਸੀਂ
ਠੀਕ ਹੈ ਸਰ, ਕੀ ਲੱਗਦਾ ਪੰਜਾਬ ਨੂੰ ਇੱਥੇ ਅਕਾਲੀਆਂ ਦੀ ਲੋੜ ਹੈਗੀ ਜੀ?
ਅਕਾਲੀ ਦਲ ਦੀ ਲੋੜ ਹੈਗੀ ਹੈ ਜੀ।
ਦੇਖੋ, ਅਕਾਲੀ ਦਲ ਤਾਂ ਬੱਚਾ ਬੱਚਾ ਪੰਜਾਬ ਦਾ ਕਹਿੰਦਾ ਕਿ ਅਕਾਲੀ ਦਲ ਦੀ ਲੋੜ ਹੈ। ਤੁਸੀਂ ਆਪ ਕਹਿੰਦੇ ਹੋ, ਸਾਡੇ ਵਿਰੋਧੀ ਵੀ ਕਹਿਣ ਲੱਗੇ, ਇਸ ਕਰਕੇ
ਠੀਕ ਹੈ ਚੀਮਾ ਸਾਹਿਬ, thank you, thank.